ਪੁੱਤ ਸਾਡਾ ਹੁਣ ਇੱਕ ਜਾਨ ਨਹੀਂ ਮੇਰੀ ਨਿਕਲਦੀ, ਮੈਂ ਜਾਵਾਂ ਤੇ ਜਾਵਾਂ ਕਿੱਥੇ, ਕੀ ਕਿਸੇ ਨੂੰ ਮੈਂ ਦੱਸਾਂ? ਪੁੱਤ ਮੇਰੇ ਬਹੁਤ ਜਾਨ ਦੁਖੀ ਹੋਈ ਪਈ ਆ। ਇੰਨਾ ਦੁੱਖ ਦੇਖਣ ਜੋਗੀ ਤਾਂ ਮੈਂ ਹੈ ਨਹੀਂ ਸੀਗੀ ਕੋਈ। ਲਾਇਕ ਮੇਰਾ ਪੁੱਤ ਨਾਲ ਮੈਂ ਇੰਨਾ ਬੱਚਾ ਮੈਨੂੰ ਪਤਾ ਨਹੀਂ ਕਿਹੜੇ ਗੱਲਾਂ ਦੇ ਵਿੱਚ ਕਿਵੇਂ ਗੱਲਾਂ ਹੋਈਆਂ ਕਰੀਆਂ, ਰੱਬ ਨੂੰ ਪਤਾ ਪੁੱਤ, ਮੈਨੂੰ ਨਹੀਂ ਪਤਾ।
ਹੁਣ ਉਹ ਤਾਂ ਮੁੰਡਾ ਤਾਂ ਭੁੱਖਾ ਤੇ ਤੁਰਿਆ ਫਿਰਦਾ, ਉਹ ਤੇ ਪਾਰਟੀਆਂ ਕਰੇ ਵੀਡੀਓ ਵਿੱਚ ਹੁਣ ਪਤਾ ਪਾਈ ਜਾਂਦੇ ਲੋਕੀ ਵੀਡੀਓ
ਜਦੋਂ ਕੋਈ
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸ਼ਰਨਜੀਤ ਕੌਰ।
ਅ, ਤੁਹਾਡੇ ਬੱਚੇ ਦੀ ਬਾਹਰ ਕੈਨੇਡਾ ਦੇ ਵਿੱਚ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕਦੋਂ ਗਿਆ ਸੀ ਤੇ ਕਿਸ ਤਰ੍ਹਾਂ ਮੌਤ ਹੋਈ ਹੈ?
ਨੌ ਅਕਤੂਬਰ ਨੂੰ ਗਿਆ ਸੀਗਾ ਤੇ ਬਸ ਕੇਰਾਂ ਏਅਰਪੋਰਟ ਤੇ ਲੈਣ ਆਈ ਹੈਗੀ, ਮੁੜ ਕੇ ਉਹਨੂੰ ਮੁੰਡਿਆਂ ਕੋਲੇ ਛੱਡਤਾ। ਪਤਾ ਨਹੀਂ ਉਹ ਕਿਹੋ ਜਿਹੇ ਮੁੰਡੇ ਸੀਗੇ, ਕਿਹੋ ਜਿਹੇ ਨਸ਼ੇੜੀ ਜਾਂ ਕਿਵੇਂ ਕਿਹੋ ਜਿਹੇ ਸੀਗੇ ਮੁੰਡੇ, ਮੁੰਡਿਆਂ ਕੋਲੇ ਛੱਡਤਾ ਉਹਨੇ। ਵੀ ਮੇਰੇ ਬੱਚੇ ਨੇ ਬਹੁਤ ਕਿਹਾ ਵੀ ਆਪਾਂ ਦੋਵੇਂ ਇਕੱਠੇ ਰਹਿ ਜਾਂਦੇ ਹਾਂ, ਪਰ ਉਹਨੂੰ ਨਹੀਂ ਰੱਖਿਆ ਹੈਗਾ, ਚਲਿਆ ਗਿਆ। ਇੰਨੀ ਟੈਨਸ਼ਨ ਲੈਂਦਾ ਸੀ, ਸਾਨੂੰ ਦੱਸਦਾ ਨਹੀਂ ਸੀਗਾ। ਅਸੀਂ ਬਹੁਤ ਪੁੱਛਣਾ, ਬੇਟਾ ਤੈਨੂੰ ਕੀ ਪਤਾ, ਤੈਨੂੰ ਕੋਈ ਟੈਨਸ਼ਨ ਨਹੀਂ, ਦੱਸਦਾ ਹੀ ਨਹੀਂ ਸੀਗਾ। ਟੈਨਸ਼ਨ 'ਚ ਹੀ ਬਸ ਰਹਿੰਦਾ ਸੀਗਾ। ਅਟੈਕ ਹੋ ਗਿਆ ਹੁਣ।
ਕਦੋਂ ਵਿਆਹ ਕਦੋਂ ਹੋਇਆ ਸੀ ਮਾਤਾ ਜੀ ਉਸਦਾ?
ਉਹਦਾ ਸੱਤ ਸੱਤ ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ।
ਨੂੰਹ ਤੁਹਾਡੀ ਕਦੋਂ ਗਈ ਸੀ ਬਾਹਰ ਤੇ ਉਹਨਾਂ ਕਦੀ ਸੰਪਰਕ ਕੀਤਾ, ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਨੂੰਹ ਦੀ?
ਉਹ ਪਿਛਲੇ ਸਾਲ ਗਈ ਹੈਗੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਨਹੀਂ, ਮੇਰੇ ਸਾਡੇ ਨੰਬਰ ਬਲਾਕ ਦੇ ਵਿੱਚ ਪਾਏ ਹੋਏ ਸੀ। ਪਹਿਲਾਂ ਪਹਿਲਾਂ ਗੱਲ ਕੀਤੀ ਆ ਉਹਨੇ, ਇੱਕ ਮਹੀਨਾ ਪਤਾ ਨਹੀਂ ਬਸ ਕੀਤੀ ਹੈਗੀ, ਇੱਕ ਦੋ ਮਹੀਨੇ ਬਾਅਦ ਵਿੱਚ ਸਾਡੇ ਨੰਬਰ ਦੋਵਾਂ ਦੇ ਬਲਾਕ ਵਿੱਚ ਪਾਤੇ ਹੈਗੇ।
ਪਤਾ ਲੱਗਿਆ ਕਿ ਜਿਹੜਾ ਖਰਚਾ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ ਪਰਿਵਾਰ।
ਖਰਚਾ ਅਸੀਂ ਬਹੁਤ ਕੀਤਾ, ਜੱਗ ਕੇ ਵਿਆਜ ਵੀ ਫੜਿਆ ਸੀ, ਜ਼ਮੀਨ ਵੀ ਵੇਚੀ, ਘਰ ਤੇ ਲੋਨ ਵੀ ਲਿਆ ਹੈਗਾ। ਸਾਡੇ ਪੱਲੇ ਕੱਖ ਨਹੀਂ ਰਿਹਾ ਹੈਗਾ ਸੀ। ਬੱਚੇ ਨੂੰ ਵੀ ਹੱਥੋਂ ਗਵਾ ਬੈਠੇ, ਸਾਡਾ ਬੱਚਾ ਵੀ ਹੋ ਗਿਆ।
ਜਦੋਂ ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ ਨੂੰਹ ਤੁਹਾਡੀ, ਤੁਸੀਂ ਮੁੰਡੇ ਦੇ ਸਹੁਰਿਆਂ ਨਾਲ ਗੱਲ ਨਹੀਂ ਕੀਤੀ, ਉਹਨਾਂ ਨੂੰ ਦੱਸਿਆ ਨਹੀਂ?
ਕੀਤੀ ਸੀਗੀ, ਉਹ ਕਹਿੰਦੇ ਕੋਈ ਨਹੀਂ ਲੱਗ ਜੂ ਗੱਲ ਕਰਨ ਲੱਗ ਜੂਗੀ, ਪਰ ਨਹੀਂ ਸਾਡੇ ਨਾਲ ਗੱਲ ਕੀਤੀ ਨਹੀਂ। ਮੈਂ ਆਪਣੇ ਬੱਚਿਆਂ ਵਾਂਗੂ ਰੱਖਿਆ, ਮੈਂ ਕਿਹਾ ਮੇਰੇ ਧੀ ਆਣੀ, ਮੈਂ ਧੀ ਬਣਾ ਕੇ ਰੱਖਿਆ, ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ। ਬੇਟਾ ਗਿਆ, ਮੈਂ ਉਹਨੂੰ ਫੇਰ ਵੀ ਸਮਾਨ ਭੇਜਿਆ।
ਮਾਂ-ਬਾਪ ਬੱਚਿਆਂ ਨੂੰ ਐਡੀ ਮਿਹਨਤ ਨਾਲ ਪਾਲਦੇ ਆ, ਅੱਖ ਦੇ ਤਾਰੇ ਹੁੰਦੇ ਨੇ ਮਾਵਾਂ ਦੇ ਬੱਚੇ। ਤੁਹਾਡੇ ਨਾਲ ਉਹਨੇ ਕਦੇ ਗੱਲ ਨਹੀਂ ਸੀ ਕੀਤੀ ਇਸ ਤਰ੍ਹਾਂ ਦੀ?
ਨਹੀਂ ਕੀਤੀ ਸੀ, ਮੇਰੇ ਬੱਚੇ ਨਾਲ ਵੀ ਨਹੀਂ ਸੀ ਜ਼ਿਆਦਾ ਕਰਦੀ ਗੱਲ। ਅਸੀਂ ਬੱ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਜੀ
ਜਿਸ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰਾ ਪੋਤਾ ਸੀ ਪੁੱਤ।
ਅ, ਅ, ਕਦੋਂ ਗਿਆ ਸੀਗਾ ਇੱਥੋਂ, ਕਿਵੇਂ ਮੌਤ ਹੋਈ ਆ ਉੱਧਰ ਉਹਦੀ ਬਾਹਰ?
ਪੁੱਤ ਸਾਨੂੰ ਦੱਸਿਆ ਹੀ ਨਹੀਂ ਕਿਵੇਂ ਮੌਤ ਹੋਈ, ਉਹ ਤਾਂ ਅਟੈਕ ਹੀ ਸਾਨੂੰ ਦੱਸਿਆ। ਐਸੇ ਚੰਗਾ ਭਲਾ ਇਸ ਹੱਸਦਾ ਖੇਡਦਾ ਤੋਰਿਆ ਪੁੱਤ ਸਾਡੇ ਹੱਥੋਂ, ਸਾਨੂੰ ਪਤਾ ਨਹੀਂ ਸੀ ਵੀ ਆਹ ਚਾਂਸ ਸਾਡੇ ਨਾਲ ਐਡਾ ਹੋ ਜੂ, ਸਾਡੇ ਇੰਨੀ ਢੂਹੀ ਭੰਨ ਕੇ ਜਾਊ। ਸਾਨੂੰ ਉਹਨੇ ਕੋਈ ਵਾਰੀ ਗੱਲਬਾਤ ਦੱਸਣ ਘੱਟ ਗਿਆ। ਪਹਿਲਾਂ ਸੋਹਣਾ ਉਹ ਵੀ ਗੱਲਬਾਤ ਕਰਦਾ ਸੀਗਾ, ਮੁੜ ਕੇ ਉਹ ਵੀ ਕਿ ਮਾੜਾ ਮਾੜਾ ਉਹਦਾ ਮਨ ਜਦੋਂ ਡਿਸਪੈਂਸਰ ਚ ਉੱਠ ਗਿਆ, ਉਹਨੂੰ ਪਤਾ ਪਤਾ ਨਹੀਂ ਸੀ ਲੱਗਦਾ ਕਿਸੇ ਗੱਲ ਦਾ ਵੀ ਕੀ ਗੱਲ ਕਰਦਾ ਕਿ ਨਾ ਕਰਦਾ। ਸਾਡੇ ਨਾਲ ਵੀ ਗੱਲ ਘੱਟ ਗਿਆ ਸੀ।
ਕਿਸ ਗੱਲ ਕਰਕੇ ਟੈਨਸ਼ਨ ਲੈਂਦਾ ਸੀ?
ਕੀ ਪਤਾ ਨਹੀਂ ਜਿਸ ਕਾਰਨ ਜਦੋਂ ਉਹ ਟੱਬਰ ਲੈ ਕੇ ਗਿਆ, ਉਹਦੇ ਘਰ ਵਾਲੀ ਲੈ ਕੇ ਗਈ, ਉਹਨੇ ਕੋਈ ਗੱਲਬਾਤ ਉਹਦੀ ਗੌਰ ਨਹੀਂ ਕੀਤੀ ਮੇਰੇ ਪੋਤੇ ਦੀ। ਉਹਨੇ ਉੱਥੇ ਉਹਨੇ ਕੋਈ ਗੱਲਬਾਤ ਦੇ ਨਾਲ ਜਿਹੜੇ ਉਹਦੇ ਨੂੰ ਕੋਈ ਦੂਰੇ ਕੋਈ ਤੇ ਕੋਈ ਫੋਨ ਪਤਾ ਨਹੀਂ ਕਰਦੀ ਸੀ ਕਿ ਨਾ ਕਰਦੀ ਸੀ, ਸਾਨੂੰ ਨਹੀਂ ਕੋਈ ਵੀ ਪਤਾ। ਸਾਨੂੰ ਉਹ ਨਹੀਂ ਸੀ ਕੋਈ ਗੱਲਬਾਤ ਕਰਦੀ ਸਾਡੇ ਨਾਲ। ਹੁਣ ਮਹੀਨਾ ਕੀਤਾ ਕਿ ਵੀਹ ਦਿਨ ਕੀਤਾ, ਕਿ ਦੋ ਮਹੀਨੇ ਪਹਿਲਾਂ ਗੱਲ ਕੀਤੀ, ਮੁੜ ਕੇ ਸਾਡੇ ਨਾਲ ਗੱਲ ਨਹੀਂ ਸੀ ਕੀਤੀ। ਮੇਰੇ ਨਾਲ ਗੱਲ ਹੋਈ ਨਹੀਂ ਪੁੱਤ ਮੇਰੀ ਕੋਈ ਗੱਲ ਮੇਰੇ ਨਾਲ।
ਅ,
ਜੇ ਮੈਂ ਪੁੱਛ ਲਈ ਸੀ ਜਾ ਕੇ, ਡਰਦੇ ਮੈਥੋਂ ਇਹਨਾਂ ਵੀ ਬੀਬੀ ਨੇ ਕਹਿ ਦੇਣਾ ਵੀ ਐਂ ਕਿਵੇਂ ਕਿਆ ਹੋ ਕੀ ਹੋ ਗਿਆ, ਕੀ ਹੋ ਗਿਆ, ਕੁਛ ਹੋ ਜੂ। ਡਰਦੇ ਮੈਨੂੰ ਗੱਲ ਵੀ ਨਹੀਂ ਸੀ ਦੱਸਦੇ ਇਹ ਵੀ ਕਿਵੇਂ ਇਹ ਬੀਬੀ ਟੈਨਸ਼ਨ ਲੈ ਜੂਗੀ। ਤੇ ਪਰ ਉਹ ਉਹਨਾਂ ਨੇ ਸਾਨੂੰ ਇਸ ਗੱਲ ਦਾ ਬਸ ਸਾਨੂੰ ਬਹੁਤ ਇਸ ਦੁੱਖ ਸਾਡੇ ਮੇਰੇ ਪੋਤੇ ਦੇ ਨਾਲ ਉਹਨੇ ਬਹੁਤ ਧੱਕਾ ਕੀਤਾ ਉਹਨੇ ਉੱਥੇ। ਉਹਨੂੰ ਹੁਣ ਉੱਥੋਂ ਉਹਨੂੰ ਵੀ ਬਾਹਰ ਕੱਢਿਆ ਜਾਵੇ। ਮੇਰੇ ਪੋਤਾ ਜਿਹੜਾ ਸਾਨੂੰ ਪੋਤਾ ਸੀ ਸਾਨੂੰ ਇੱਥੇ ਮਿਲਣਾ ਚਾਹੀਦਾ। ਤੇ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰਤੀ ਸਾਡੀ, ਸਾਰੇ ਮੇਰੇ ਪਰਿਵਾਰ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਮੇਰੇ ਪੁੱਤਾਂ ਦੀ ਹੋ ਗਈ, ਪੋਤਿਆਂ ਦੀ ਹੋ ਗਈ, ਮੇਰੇ ਦੂਜੇ ਬੱਚਿਆਂ ਬੱਚਿਆਂ ਦੀ ਨਾਲ ਭੈਣ ਭਰਾਵਾਂ ਦੀ, ਸਭ ਬਹੁਤ ਜ਼ਿਆਦਾ ਦੁਖੀ ਹੋਏ ਬੈਠੇ। ਪੁੱਤ ਸਾਡਾ
ਬੇਬੇ ਜੀ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ।
ਪੁੱਤ ਸਾਡਾ ਹੁਣ ਇੱਕ ਜਾਨ ਨਹੀਂ ਮੇਰੇ ਲਿਖਦੀ, ਮੈਂ ਜਾਵਾਂ ਤੇ ਜਾਵਾਂ ਕਿੱਥੇ, ਕੀ ਕਿਸੇ ਨੂੰ ਮੈਂ ਦੱਸਾਂ? ਪੁੱਤ ਮੇਰੇ ਬਹੁਤ ਜਾਨ ਦੁਖੀ ਹੋਈ ਪਈ ਆ। ਇੰਨਾ ਦੁੱਖ ਦੇਖਣ ਜੋਗੀ ਤਾਂ ਮੈਂ ਹੈ ਨਹੀਂ ਸੀਗੀ ਕੋਈ। ਲੈ ਕੇ ਮੇਰਾ ਪੁੱਤ ਨਾਲ ਮੈਂ ਇੰਨਾ ਬੱਚਾ ਉਹਨੂੰ ਪਤਾ ਨਹੀਂ ਕਿਹੜੇ ਗੱਲਾਂ ਦੇ ਵਿੱਚ ਕਿਵੇਂ ਗੱਲਾਂ ਹੋਈਆਂ ਕਰੀਆਂ, ਰੱਬ ਨੂੰ ਪਤਾ ਪੁੱਤ, ਮੈਨੂੰ ਨਹੀਂ ਪਤਾ। ਉਹ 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 ਸੋਚੇ ਉਹ ਮਾਲਕ ਨੇ ਉਹਨੇ ਪਤਾ ਨਹੀਂ ਕਿਵੇਂ ਉਹਨੇ ਗੱਲਾਂ ਬਾਤਾਂ ਦੇ ਵਿੱਚ ਘੁਮਾ ਕੇ ਤੇ ਉਹਦੇ ਪੁੱਤ ਸਾਨੂੰ ਹੁਣ ਤਿੰਨਾਂ ਮਹੀਨਿਆਂ ਦੇ ਵਿੱਚ ਉਹਦਾ ਫੋਨ ਛੇਤੀ ਵੀਜ਼ਾ ਆ ਗਿਆ। ਫਿਰ ਕੀਤਾ ਖੱਬੇ ਸੱਜੇ ਕਰਕੇ ਮੈਂ ਭੈਣ ਭਰਾਵਾਂ ਤੋਂ ਮਿੰਨਤਾਂ ਕਰ ਕਰਕੇ ਲੈ ਲੈ ਕੇ ਪਤਾ ਨਹੀਂ ਮੈਂ ਕਿਵੇਂ ਕਿਵੇਂ ਢਿੱਡ ਬੰਨ ਗਏ। ਇਹਨੂੰ ਕਿਹਾ ਕਿ ਚਲ ਕੋਈ ਨਹੀਂ। ਮੇਰੇ ਪੁੱਤ ਨੇ ਪੈਰ ਚੱਕਿਆ ਵੀ ਮੈਂ ਤੋਰਨਾ ਮੁੰਡਾ, ਮੁੰਡਾ ਮੇਰਾ ਪੁੱਤ ਕਹਿੰਦਾ ਮੈਂ ਜਾਣਾ ਬੀਬੀ। ਮਸਾਂ ਪੈਸੇ ਫੜ ਫੜ ਕੇ ਇਕੱਠੇ ਕਰਕੇ ਮੈਂ ਦਿੱਤੇ ਉਹਨਾਂ ਨੂੰ। ਹੁਣ ਉਹਨੇ ਸਾਨੂੰ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ, ਫਿਰ ਉਹਨਾਂ ਕੋਈ ਗੱਲ ਨਹੀਂ ਕੀਤੀ ਗੀ।
ਵੀ ਜੇ ਸਾਨੂੰ ਕੋਈ ਗੱਲ ਦਾ ਸਾਨੂੰ ਸਹਾਰਾ ਦਿੰਦੀ ਵੀ ਤੁਸੀਂ ਟੈਨਸ਼ਨ ਨਾ ਲਵੋ, ਮੈਂ ਤੁਹਾਡੇ ਨਾਲ। ਸਾਨੂੰ ਉਹਨਾਂ ਨੇ ਸਾਨੂੰ ਕੋਈ ਗੱਲ ਕੀਤੀ ਨਹੀਂ ਪੁੱਤ। ਹੁਣ ਮੇਰਾ ਪੋਤਾ ਭੇਜਾ ਤਾਂ ਹੁਣ ਅਕਲ ਲਾ ਕੇ ਲੈ ਗਿਆ। ਮੇਰੇ ਤੇ ਮੂੰਹ ਨੇ ਮੇਰੀ ਨੇ ਸਿਕੰਦਰੀਆਂ ਕਰਾ ਕੇ ਦਿੱਤੀਆਂ ਵਾ, ਕੰਨਾਂ 'ਚ ਪਾਉਣ ਨੂੰ ਨਾ ਕਰਾ ਕੇ ਦਿੱਤੀਆਂ ਇਹਨੇ ਮੇਰੇ ਤੋਂ ਚੋਰੀਆਂ। ਮੈਨੂੰ ਸਾਨੂੰ ਦੱਸਿਆ ਨਹੀਂ ਪਤਾ, ਮੈਨੂੰ ਨਹੀਂ ਕੋਈ ਪਤਾ। ਅੱਜ ਮੇਰੇ ਪੁੱਤ ਦਾ ਘਰ ਸਾਰਾ ਖਰਾਬ ਹੋ ਗਿਆ। ਮੈਂ ਅਸੀਂ ਕਿੱਥੇ ਜਾਈਏ, ਅਸੀਂ ਕੀ ਕਰੀਏ?
ਕੀ ਮੰਗ ਕਰਦੇ ਹੋ?
ਸਾਨੂੰ ਸਰਕਾਰ ਬਾਅਦ ਸਾਨੂੰ ਇਸ ਗੱਲ ਦਾ ਸਾਨੂੰ ਹੁਣ ਸਾਥ ਦੇਣਾ ਚਾਹੀਦਾ ਸਰਕਾਰ ਨੂੰ। ਉਹ ਜਿਹੜੀ ਸਾਡੇ ਮੇਰੇ ਪੋਤੇ ਨਾਲ ਧੱਕਾ ਕੀਤਾ, ਉਹਨੂੰ ਉੱਥੇ ਕੱਢਣਾ ਚਾਹੀਦਾ, ਉੱਥੋਂ ਉਹਨੂੰ ਕੱਢਣਾ ਚਾਹੀਦਾ ਜਿਹੜਾ ਮੇਰੇ ਪੋਤੇ ਨੂੰ ਧੱਕਾ ਕੀਤਾ। ਸਾਨੂੰ ਇੱਥੇ ਮਿੱਠੀ ਪਿਆਰੀ ਹੋ ਕੇ ਸਾਡੇ ਇਸੇ ਕਿਹਾ ਸਾਡੀ ਧੀ ਆ, ਸਾਡੀ ਧੀ ਆ। ਇਸੇ ਮੇਰੀ ਨੂੰਹ ਨੇ ਬਾਰਾਂ ਬਾਰਾਂ ਵਜੇ ਤੱਕ ਸੁੱਤੀ ਪਈ ਰਹਿਣਾ ਸੀ।
ਅਸੀਂ ਉਹਦਾ ਭਰਾ ਵੀ ਪਾਲਿਆ।
ਮੇਰੇ ਸਿਰ ਦਾ ਸਾਰਾ ਕਰਨਾ।
ਹਾਂ ਲਾ,
ਮੈਂ ਕਹਿਣਾ ਪੁੱਤ ਠਾਲ, ਮੇਰੀ ਨੂੰਹ ਨੇ ਕਹਿਣਾ ਬੀਬੀ ਚੁੱਪ ਕਰ ਜਾ, ਪਈ ਤੂੰ ਕੋਈ ਨਹੀਂ ਆਣੀ ਰਹਿੰਦੀ ਖੁੰਦੋ ਦੀ ਮਾਂ ਮਰ ਗਈ। ਉਦੋਂ ਮੁੜ ਕੇ ਅਸੀਂ ਉਦੋਂ ਵੀ ਜ਼ਿਆਦਾ ਮੇਰੀ ਤੇ ਨੂੰਹ ਨੇ ਕੀਤਾ। ਇਹਨੇ ਖਾਣਾ ਪਾਣੀ ਸਾਰੇ ਉਹਦੇ ਚਾਅ ਪੂਰੇ ਕੀਤੇ, ਜਿਵੇਂ ਵੀ ਕਹਿਣਾ।
ਸੁਣਨ ਦੇ ਵਿੱਚ ਆਇਆ ਕਿ ਉੱਥੇ ਪਾਰਟੀਆਂ ਵਗੈਰਾ ਕੀਤੀਆਂ ਜਾਂਦੀਆਂ ਸੀ।
ਬਾਟੀ ਉਹ ਬਾਟੀਆਂ ਜਾ ਉੱਥੇ ਉਹ ਤਾਂ ਕਰਦੀ ਸੀਗੀ ਤੇ ਮੇਰੇ ਪੁੱਤ ਤਾਂ ਪੈਸਾ ਭੁੱਖਾ ਤੇ ਆਇਆ ਉੱਥੇ ਤੁਰਿਆ ਫਿਰਦੇ ਸੜਕਾਂ ਤੇ ਹੈਂ।
ਅਸੀਂ ਤਾਂ ਭਰਾ ਵੀ ਉਹਦਾ ਪਾਲਿਆ ਇੱਥੇ।
ਉਹ ਤਾਂ ਭਰਾ ਵੀ ਸੀ ਇੱਥੇ ਰੱਖਿਆ, ਉਹ ਮੁੰਡੇ ਨਹੀਂ ਸੀ ਇੱਥੇ ਰੱਖਿਆ।
ਘਰੇ ਰੱਖ
ਇੱਥੇ ਆਉਂਦਾ ਜਾਂਦਾ, ਜਾਂ ਇੱਧਰੋਂ ਆਉਂਦਾ ਛੁੱਟੀ ਕੱਟ ਕੇ ਜਾਂਦਾ, ਦੋ ਦਿਨ ਲਾਉਂਦਾ, ਚਾਰ ਦਿਨ ਲਾਉਂਦਾ ਤੇ ਉਹ ਤੜਕੇ ਦੂਜੇ ਦਿਨ ਉਹਦਾ ਡੈਡੀ ਲੈ ਜਾਂਦਾ ਉੱਥੇ ਤਿਆਰ ਕਰਕੇ ਸਕੂਲ ਤੋਰਦਾ, ਆਉਂਦਾ ਛੱਡ ਕੇ ਸੀ ਫੇਰ ਸ਼ਾਮ ਤੇ ਇੱਥੇ।
ਘਰ।
ਪਤਾ ਇਸੇ ਤਾਂ ਬਹੁਤ ਕੀਤਾ ਮੇਰੇ ਪੁੱਤ ਦਾ। ਹੁਣ ਅੱਜ ਅਸੀਂ ਤਾਂ ਬਹੁਤ ਥੱਲੇ ਕਰਤੇ ਉਹਨੇ। ਇਸ ਸਾਡਾ ਕੋਈ ਚਾਰਾ ਨਹੀਂ ਸਾਦਾ। ਹੁਣ ਅੱਜ ਅਸੀਂ ਤਾਂ ਪੂਰੇ ਗਰੀਬੀ ਕੀਤੀ, ਪੂਰੇ ਗਰੀਬ। ਅੱਜ ਮੇਰੇ ਪੁੱਤਾਂ ਦਾ ਬਹੁਤ ਬੁਰਾ ਹਾਲ ਆ। ਮੇਰਾ ਦੂਜਾ ਪੁੱਤਾਂ ਦਾ ਵੀ, ਸਾਡੇ ਭਰਾ ਭਰਾ ਦੇ ਨਾਲ ਉਹਨਾਂ ਦਾ ਵੀ ਹਾਲ ਬੁਰਾ ਮੇਰੇ ਪੁੱਤਾਂ ਦਾ।
ਮੈਂ ਤੁਹਾਡਾ ਅ, ਬੱਚੇ ਦੀ ਮੌਤ ਹੋਈ ਹੈ, ਤੁਸੀਂ ਕੀ ਲੱਗਦੇ ਹੋ ਉਸਦੇ?
ਬਲਬੀਰ ਸਿੰਘ ਆ ਜੀ। ਮੈਂ ਮੇਰਾ ਤਾਇਆ ਲੱਗਦਾ ਮੁੰਡੇ ਦਾ ਜੀ।
ਤੁਸੀਂ ਤਾਇਆ ਹੀ ਲੱਗਦੇ ਹੋ?
ਹਾਂਜੀ।
ਕਿਸ ਤਰ੍ਹਾਂ ਮੌਤ ਹੋਈ ਹੈ? ਕਦੋਂ ਗਿਆ ਸੀ ਮੁੰਡਾ ਇੱਥੋਂ?
ਮੁੰਡਾ ਤਾਂ ਦੋ ਢਾਈ ਤਿੰਨ ਮਹੀਨੇ ਮਸਾਂ ਹੋਇਆ ਜੀ, ਤੇ ਬਰਬਾਦ ਕਰਦਾ ਘਰ ਸਾਡਾ। ਕੁੜੀ ਨੇ ਤਾਂ ਸਾਂਭ ਲੂਗੀ ਜਾ ਕੇ, ਤੇ ਮੁੰਡਾ ਗਿਆ ਤੇ ਇਹਦਾ ਹੱਥ ਵੱਟਾ ਟਾ ਜਾਊਗਾ, ਤੇ ਉਹ ਕੁਛ ਨਹੀਂ ਸਾਡੇ ਉਹਨੇ ਬਣੀ ਨਹੀਂ ਹੈਗੀ, ਤੇ ਘਰ ਅਲੱਗ ਰਹਿੰਦੀ ਸੀ ਉਹ। ਤੇ ਸਾਨੂੰ ਵੀ ਨਹੀਂ ਕਿਸੇ ਦੇ ਫੋਨ ਲਾਇਆ, ਇੱਕ ਵਾਰੀ ਫੋਨ ਲਾਇਆ ਸੀ, ਉਸ ਤੋਂ ਬਾਅਦ ਉਹਨੇ ਲਾ ਲਾ ਤੇ ਅਸੀਂ ਤਾਂ ਜਮਾਂ ਘਰ ਪੱਟਿਆ ਗਿਆ ਜਵਾਕ ਦਾ ਸਾਡੇ ਦਾ ਤਾਂ। ਇਹਦਾ
ਤੁਹਾਡੇ ਨਾਲ ਮੁੰਡੇ ਦੀ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ?
ਮੇਰੇ ਨਾਲ ਬਾਹਲੀ ਨਹੀਂ ਗੱਲ ਹੋਈ, ਇਹਨਾਂ ਨਾਲ ਘਰੇ ਹੀ ਗੱਲ ਕਰਦਾ ਸੀ, ਕਿਉਂ ਅਸੀਂ ਬਲਾਸਪੁਰ ਰਹਿੰਦੇ ਹਾਂ, ਇਹ ਮੋਗੇ ਰਹਿੰਦਾ ਕਰਕੇ। ਚਲੋ ਆਪਦੇ ਮਾਂ ਬਾਪ ਨਾਲ ਤਾਂ ਬੱਚਾ ਕਰਦੇ ਹੀ ਗੱਲ। ਫਿਰ ਇਹਨਾਂ ਦੇ ਜਾਣ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਤੇ ਅਸੀਂ ਤਾਂ ਸਾਰਾ ਅੱਧ ਦੁਕਾਨਦਾਰੀ ਕਰਦਾ ਸੀ। ਮੈਂ ਤਾਂ ਭੱਜ ਕੇ ਚਾਰ ਦਿਨ ਪੰਜ ਦਿਨ ਹੋ ਗਏ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਰੀਏ ਤੇ ਕਰੀਏ ਕੀ ਆ ਉਹਨੂੰ।
ਕਦੋਂ ਵਿਆਹ ਕਦੋਂ ਕੀਤਾ ਸੀ ਬੱਚੇ ਦਾ ਇਹਦਾ?
ਫਿਰ ਵਿਆਹ ਹੀ ਤਿੰਨ ਕੁ ਸਾਲ ਹੋ ਗਏ, ਵਿਆਹ ਪਹਿਲਾਂ ਕਰਿਆ ਸੀ, ਤਿੰਨ ਚਾਰ ਸਾਢੇ ਤਿੰਨ ਸਾਲ ਹੋ ਗਏ ਹੋਣਗੇ, ਤੇ ਸਾਲ ਕੁ ਹੋ ਗਿਆ ਜਾਣੀ ਕਿ ਲ- ਲੜਕੀ ਜਾਵੜੀ ਸੀ ਪਹਿਲਾਂ, ਤੇ ਹੁਣ ਢਾਈ ਕੁ ਮਹੀਨੇ ਹੋ ਗਏ ਆ, ਲੜਕਾ ਸੱਦ ਲਿਆ ਸੀ ਉਹਨਾਂ ਨੇ, ਤੇ ਸਾਹਮਣੇ ਨੀ ਉਹਨੇ ਏਅਰਪੋਰਟ ਤੇ ਜਾਣ ਕੇ ਉਹਨੂੰ ਵਿਆਹ ਦਾ ਕਿ ਰਹਿ ਭੇਜਣ ਕਮਰੇ 'ਚ। ਮੈਂ ਇਹਨੇ ਮੁੰਡੇ ਨੇ ਵੀ ਜਾ ਕੇ ਲੱਭ ਕੇ ਦਿੱਤਾ ਕਮਰਾ, ਉਹ ਭੁੱਖਾ ਧਾਇਆ ਰੁੜ ਗਿਆ ਕਿਤੇ, ਦੁਬਈ ਕੰਮ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਸਾਡਾ ਜੀ।
ਮੌਤ ਕਿਸ ਤਰ੍ਹਾਂ ਹੋਈ ਹੈ ਲੜਕੇ ਦੀ ਹੁਣ?
ਤੇ ਸਾਨੂੰ ਸੁਣਦੇ ਵੇ ਤਾਂ ਇਹ ਅਟੈਕ ਹੋ ਗਿਆ ਜੀ ਉੱਥੇ।
ਅਟੈਕ ਟੈਨਸ਼ਨ ਨਾਲ ਹੀ ਹੋਇਆ ਜਾਂ
ਟੈਨਸ਼ਨ ਤਾਂ ਸਾਰੀ ਦਿਹਾੜੀ ਜੀ ਜਮਾਂ ਬਰਬਾਦ ਕਰਤਾ ਸਾਡਾ ਇਹਨਾਂ ਨੇ।
ਕੋਈ?
ਕਦੀ ਲੜਕੀ ਵਾਲੇ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਇਸ ਸੰਬੰਧੀ?
ਪਹਿਲਾਂ ਤਾਂ ਗੱਲ ਕਰੀ, ਹੁਣ ਕੱਲ੍ਹ ਆਇਆ ਮੈਂ ਇੱਕ ਵਾਰ, ਹੁਣ ਮਾੜੀ ਭਾਂਜਿਆਂ ਨੇ ਗੱਲ ਕਰਾਈ ਆ ਤਾਂ ਮਾੜੀ ਜਿਹੀ ਗੱਲ ਹੁਣ ਅੱਜ ਕਰੀ ਆ ਮਾੜੀ ਜਿਹੀ ਗੱਲ, ਚੌਥੇ ਚੌਥੇ ਦਿਨ ਅੱਜ ਉਹਦਾ ਬਾਪ ਵੀ ਸਾਡੇ ਕੋਲੇ ਆਇਆ।
ਕੀਤੀ ਸੀ, ਉਹ ਕਹਿੰਦੇ ਉਹ ਕਹਿੰਦੇ ਜਿਹੜੇ ਸਾਡਾ ਹੁਣ ਕੁੜੀ ਦੋ ਦਿਨ ਹੋ ਗਏ ਹੁਣ ਗੱਲ ਕਰਦੀ ਆ, ਪਹਿਲਾਂ ਨਹੀਂ ਬਰਸਾ।
ਕੋਈ ਸਾਡੇ ਦਾ ਇਨਸਾਫ ਮਿਲਿਆ, ਮੰਗ ਇਹੀ ਕਰਦੇ ਆ।
ਉਹਨਾਂ ਦਾ ਪਰਿਵਾਰ ਨਹੀਂ ਪਹੁੰਚਿਆ ਹੁਣ ਇੱਥੇ ਕੋਈ?
ਬਸ ਅੱਜ ਮਾਂ ਨੇ ਆਏ ਆ ਸਾਡੇ ਕੋਲੇ ਤੇ ਕੱਲ੍ਹ ਵੀ ਦੋ ਬੰਦੇ ਲੈ ਕੇ ਆ ਜਾਣਗੇ। ਉਹਨੇ ਆ ਜਿਵੇਂ ਸਾਥ ਅਸੀਂ ਦਿੱਤਾ, ਉਹਨੇ ਸਾਡਾ ਸਾਥ ਨਹੀਂ ਦਿੱਤਾ ਉਹਨੇ ਪਰਿਵਾਰ ਨੇ ਵਾਲਾ। ਬਸ ਬਹਿ ਝੱਟ ਮੈਡਮ ਸਾਡੀਆਂ ਗੱਲਾਂ ਬੈਠ ਸੁਣਨ ਆ ਜਾਂਦੇ ਆ, ਉਹ ਸੁਣ ਕੇ ਮੁੜ ਜਾਂਦੇ ਸਰ। ਮਿਲਦੇ ਸਾਨੂੰ ਬੱਚੇ ਦਾ ਜ਼ਮੀਨ ਵੀ ਵੇਚਤੀ, ਘਰ-ਬਾਰ ਵੀ ਗਹਿਣੇ ਆ, ਵਿਆਜੂ ਰੁਪਿਆ ਵੀ ਬਹੁਤ ਸਿਰ ਚੜ੍ਹਿਆ ਹੋਇਆ ਸਾਡਾ ਤਾਂ। ਇਹ ਵੀ ਇਹਨਾਂ ਦੀ ਜਿੰਨੀ ਹੈਗਾ ਕਰਜ਼ੇ ਬੰਨਿਓ ਕੁਛ ਮਾ ਸਹਾਇਤਾ ਖੜੀ ਹੋਈ ਜਾਵੇ। ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਵਾ ਜੀ। ਸਾਰਾ ਢਾਈ ਤਿੰਨ ਸਾਲ ਮਸਾਂ ਘਰੇ ਵੜਿਆ, ਇਹਨਾਂ ਜੇ ਆਪਾਂ ਲਾਈਏ ਮਹੀਨਾ ਦੋ ਮਹੀਨੇ ਆਉਂਦਾ, ਫਿਰ ਉੱਥੇ ਦੁਬਈ ਦੇ ਵਿੱਚ ਚਲਾ ਜਾਂਦਾ। ਮੇਰਾ ਕੁਛ ਘਰ ਲੋਟ ਹੋ ਜੂ, ਸਾਲ ਛੇ ਮਹੀਨੇ ਚ ਲੋਟ ਹੋ ਜੂ, ਪਰ ਨਹੀਂ, ਸਾਡਾ ਤਾਂ ਘਰ ਜਮੇ ਪੱਟਿਆ ਗਿਆ।
ਮੈਂ ਬਲਵਿੰਦਰ ਸਿੰਘ ਹਾਂ ਜੀ, ਅਸੀਂ ਮੋਗੇ ਦੇ ਰਹਿਣ ਵਾਲੇ, ਪਿੰਡ ਬਿਲਾਸਪੁਰ ਮੋਗੇ ਰਹਿੰਦੇ ਹੁੰਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਹੋ? ਅਹ ਕੈਨੇਡਾ ਦੇ ਵਿੱਚ ਬੱਚੇ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਆ, ਜਾਣਕਾਰੀ ਦਿਓ ਉਸ ਬਾਰੇ।
ਬੱਚਾ ਜੀ ਸਾਡਾ ਪਹਿਲਾਂ ਵਿਆਹ ਕੀਤਾ ਸੀ, ਤਿੰਨ ਸਾਲ ਹੋ ਗਏ ਬੇਟੀ ਦਾ। ਕੁੜੀ ਨੂੰ ਭੇਜਿਆ ਗਿਆ, ਸਾਰਾ ਖਰਚਾ ਕਰਕੇ ਘਰ ਦਾ ਸਾਰਾ ਵੇਚ ਵੇਚ ਵੱਟ ਕੇ ਉਹਦੇ ਤੇ ਲਾਇਆ, ਵੇਚ ਕੇ ਕੁੜੀ ਨੇ ਬਸ ਸੱਦ ਲਿਆ, ਸੱਦ ਕੇ ਏਅਰਪੋਰਟ ਤੇ ਉਹਨੂੰ ਬਸ ਇੱਕ ਵਾਰੀ ਸੱਦਿਆ, ਮੁੜ ਕੇ ਅੱਡ ਭੇਜਤਾ। ਇਕੱਲਾ ਮੁੰਡਾ ਤੁਰਿਆ ਫਿਰਦਾ ਉੱਥੇ ਧੱਕੇ ਖਾਂਦਾ ਰੋਡਾਂ ਤੇ, ਭੁੱਖਾ ਤੇ ਆਇਆ, ਰੋਟੀ ਨਹੀਂ ਪਾਣੀ ਨਹੀਂ।
ਭੁੱਖਾ ਤਾਂ
ਮੈਨੂੰ ਆਪ ਦੁਬਈ 'ਚ ਫੋਨ ਕਰਦਾ ਸੀਗਾ ਵਿਚਾਰਾ, ਕਿਤੇ ਕਿਵੇਂ ਕਿਤੇ ਕਿਵੇਂ।
ਜ਼ਮੀਨ ਸੀ ਭੋਰਾ ਉਹ ਵੀ
ਲਾ ਲਾਸਟ ਗੱਲ ਕਦੋਂ ਹੋਈ ਤੁਹਾਡੀ ਉਹਦੇ ਨਾਲ?
ਲਾਟ ਮੇਰੇ ਤਾਂ ਪਹਿਲਾਂ ਹੋਈ ਸ਼ੁੱਕਰਵਾਰ ਰਾਤ ਨੂੰ। ਸਾਡੇ ਸਾਰੇ ਪਰਿਵਾਰ ਦੀ ਵਧੀਆ ਕੋਈ ਹੈ ਨਹੀਂ ਸੀਗਾ ਵੀ ਇੱਕਦਮ ਹੀ ਕੋਈ ਸੋ ਪਤਾ ਫੋਨ ਨਹੀਂ ਚੱਕਿਆ, ਫੋਨ ਲਾਇਆ ਫੋਨ ਚੱਕਿਆ ਨਹੀਂ, ਦੋ ਵਾਰੀ ਲਾਇਆ ਨਹੀਂ ਚੱਕਿਆ, ਘਰਦਿਆਂ ਨੇ ਫੋਨ ਲਾਇਆ ਨਹੀਂ ਚੱਕਿਆ। ਫਿਰ ਇਹਦੇ ਨੰਬਰ ਜਿਹਨਾਂ ਦੇ ਘਰੇ ਸੀ ਉਹਨਾਂ ਨੂੰ ਲਾਇਆ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਗੱਲ ਹੋ ਗਈ ਹੈ ਭਾਈ, ਬੇਟਾ ਤੁਹਾਡਾ ਐਕਸਪਾਇਰ ਹੋ ਗਿਆ ਜੀ। ਸਾਨੂੰ ਇੱਥੇ ਆ ਕੇ ਪਤਾ ਲੱਗਿਆ ਗਾ
ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਆ?
ਮੌਤ ਕਾ ਅਟੈਕ ਆ ਗਿਆ ਜੀ ਕਹਿੰਦੇ। ਹੁਣ ਸਾਨੂੰ ਕੋਈ ਪਤਾ ਨਹੀਂ ਗਾ, ਕਹਿੰਦੇ ਅਟੈਕ ਆ ਗਿਆ, ਬਸ ਆਹੀ ਗੱਲ ਫਿਰ ਸੁਣੀ ਆ, ਹਾਰਟ ਅਟੈਕ ਹੋ ਗਿਆ ਜੀ।
ਕਦੋਂ ਗਿਆ ਸੀਗਾ ਇੱਥੋਂ ਉਹ ਤੇ ਵਿਆਹ ਕਦੋਂ ਕੀਤਾ?
ਗਿਆ ਨੂੰ ਢਾਈ ਤਿੰਨ ਢਾਈ ਤਿੰਨ ਮਹੀਨੇ ਹੋਏ ਆ।
ਢਾਈ
ਗੁੱਡੀ ਨੂੰ ਪਹਿਲਾਂ ਵੀ ਸਾਲ ਪਹਿਲਾਂ ਸਾਰਾ ਖਰਚਾ ਕਰਕੇ ਭੇਜੀ ਆ, ਸਾਰਾ ਕੁਝ ਕੀਤਾ ਗਾ, ਘਰ ਜ਼ਮੀਨ ਜੋ ਵੀ ਹੈ ਘਰ ਦੇ ਕਰਜ਼ਾ ਲਿਆ ਪਿਆ, ਜ਼ਮੀਨ ਬਿਜਲੀ ਸੀ ਭੋਰਾ ਚਾਰ ਛੜ ਉਹ ਵੀ ਵੇਚੀ, ਵੇਚ ਕੇ ਸਾਰਾ ਘਰ ਲਾਤਾ।
ਘਰ ਜ਼ਮੀਨ
ਮੈਂ ਤਾਂ ਆਪ ਮੈਂ ਵੀਹ ਸਾਲ ਹੋ ਗਏ ਮੈਨੂੰ ਦੁਬਈ 'ਚ, ਜੋ ਸੀਗਾ ਕਮਾਈ ਟੈਲੀਫੋਨ ਲਾਇਆ ਬਣਾ ਕੇ ਉਹਦੇ ਉੱਤੇ ਲਾਇਆ ਜਵਾਕਾਂ ਦੇ ਯਾਰ ਵਰਦੀ, ਸਾਰੀ
ਵਿਆਜੂ ਰੁਪਏ ਵਿੱਚ।
ਘਰ ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਜ਼ਿੰਦਗੀ ਲੰਘ ਗਈ ਸੀ ਬਸ। ਘਰ ਦੇ ਬਸ ਬੇਟਾ ਜੀ ਇੱਕ ਛੋਟਾ, ਮਾਤਾ ਕੀ ਦੋਨੇ ਜੀ ਅਸੀਂ ਆ।
ਜਦੋਂ ਗੱਲਬਾਤ ਹੁੰਦੀ ਸੀ ਕੀ ਕਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਹੈ ਜਾਂ ਉਸ ਤਰ੍ਹਾਂ ਕੀ?
ਮਾਹੌਲ ਬਸ ਵਿਚਾਰਾ ਕਹਿੰਦਾ ਰੋਟੀ ਕਰੋ, ਡੇਲੀ ਰੋਟੀ ਖਾਣ ਚੱਲੇ ਆ, ਗੁਰਦੁਆਰਾ ਸਾਹਿਬ ਚੱਲੇ ਆਏ ਚੱਲੇ ਆ, ਕਿਤੇ ਰੋ- ਹੱਸ ਕੇ ਨਹੀਂ ਗੱਲ ਕੀਤੀ ਚੱਜ ਨਾਲ ਵਿਚਾਰੇ ਨੇ। ਲੋੜ ਦਿਮਾਗ ਦੇ ਵਿੱਚ ਟੈਨਸ਼ਨ, ਪਤਾ ਨਹੀਂ ਦੱਸਦਾ ਨਹੀਂ ਸੀਗਾ ਕਿੰਨਾ ਕਿਹਾ ਉਹਨੂੰ ਮੈਂ ਤਾਂ ਵੀ ਪੁੱਤ ਨਹੀਂ ਤੇ ਤੂੰ ਬਣਦਾ, ਤੂੰ ਘਰੇ ਆ ਜਾ, ਕੋਈ ਨਹੀਂ ਦੇਖੀ ਚੱਲੂ, ਤੂੰ ਆ ਜਾ ਘਰੇ। ਨਹੀਂ ਪਹੁੰਚਿਆ ਘਰੇ।
ਉਹਦੀ ਘਰ ਵਾਲੀ ਵੱਲੋਂ ਨਹੀਂ ਰੋਟੀ ਪਾਣੀ ਉਹਨੂੰ ਦਿੱਤਾ ਜਾਂਦਾ ਸੀਗਾ?
ਨਹੀਂ ਜੀ, ਘਰ ਵਾਲੇ ਤਾਂ ਕਹੇ ਹੀ ਨਹੀਂ, ਉਹ ਮਿਲਦੇ ਨਹੀਂ ਜਦੋਂ ਬ- ਬਸ ਪੁੱਛੋ ਹੀ ਨਾ, ਪਤਾ ਨਹੀਂ ਹੁਣ ਰੱਬ ਜਾਣਦਾ ਕੀ ਹੋਇਆ। ਹੁਣ ਤਾਂ ਕਿਹਾ ਨਹੀਂ ਵੀ ਆ ਕੇ ਰੋਟੀ ਖਾ ਲੈ ਤਾਂ ਇਕੱਠੇ ਬੈਠੇ ਕੋਈ ਗੱਲਬਾਤ ਕੋਈ ਪਤਾ ਹੀ ਨਹੀਂਗਾ। ਫੋਨ ਸਾਡੇ ਤਾਂ ਜਿਉਂ ਗਈ ਹੈ ਤਿੰਨ ਸਾਲ ਹੋ ਗਿਆ, ਤਿੰਨ ਦੋ ਤਿੰਨ ਮਹੀਨੇ ਗੱਲ ਕੀਤੀ, ਸਾਡੇ ਨੰਬਰ ਬਲੌਕ 'ਚ ਪਾਤੇ ਸਾਡੀ ਫੈਮਿਲੀ ਦੇ ਤਾਂ। ਮੇਰੇ ਨਾਲ ਪਹਿਲਾਂ ਗੱਲ ਚੰਗੀ ਭਲੀ ਕਰਦੀ, ਉਹਦੇ ਮੇਰਾ ਹੀ ਪਾਤਾ, ਮੈਂ ਘਰੋਂ ਵੀ ਪਾਤਾ, ਸਾਰਾ ਨੰਬਰ ਬਲੌਕ 'ਚ ਪਾ ਦੇ। ਸਾਰੀ ਫੈਮਿਲੀ ਨਾਲ ਗੱਲ ਕਰਦੀ ਕਰਦੀ ਸਾਰੇ ਪਰਿਵਾਰ ਨੇ ਨੰਬਰ ਬਲੌਕ ਮਾਰਦੇ ਸਾਡੇ ਤੋਂ ਉਹਨੇ।
ਤੁਹਾਡੇ ਵੱਲੋਂ ਮੁੰਡੇ ਦੇ ਸਹੁਰਿਆਂ ਨਾਲ ਤੁਹਾਡੇ ਉਹਨਾਂ ਨਾਲ ਗੱਲ ਨਹੀਂ ਕੀਤੀ ਗਈ, ਉਹਨਾਂ ਨਾਲ ਬਈ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਬਈ?
ਦਿੱਤੀ ਗਈ ਹੈ ਜੀ, ਉਹ ਕਹਿੰਦੇ ਉਹ ਤਾਂ ਸਾਡਾ ਤਾਂ ਆਪ ਨੰਬਰ ਬੰਦ ਕਰ ਦਿੰਦੀ ਹੈ। ਉਹਨਾਂ ਨੂੰ ਕਿਹਾ ਸੀਗਾ ਅਸੀਂ ਵੀ ਸਾਡਾ ਐਂ ਕਰਤਾ, ਕੋਈ ਗੱਲ ਨਹੀਂ ਕਰਦੀ, ਸਾਨੂੰ ਦੱਸੇ ਕੋਈ ਦੁੱਖ ਤਕਲੀਫ ਆ ਸਾਨੂੰ ਪਤਾ ਲੱਗੇ, ਸਾਨੂੰ ਕੀ ਪਤਾ ਜੀ ਕੀ ਹੋ ਰਿਹਾ ਉੱਥੇ ਜੀ।
ਸੁਣਨ ਦੇ ਵਿੱਚ ਆਇਆ ਕੋਈ ਉੱਥੇ ਪਾਰਟੀਆਂ ਵਗੈਰਾ ਜਾਂ ਕਿੰਨੇ ਜਾਂਦੀਆਂ ਸੀ, ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਪਤਾ ਲੱਗਿਆ?
ਹਾਂ ਜੀ, ਹੁਣ ਬ- ਉਹ ਤਾਂ ਮੁੰਡਾ ਤਾਂ ਭੁੱਖਾ ਤੇ ਤੁਰਿਆ ਫਿਰਦਾ, ਉਹ ਤੇ ਪਾਰਟੀਆਂ ਕਰੇ ਵੀਡੀਓ ਵਿੱਚ ਹੁਣ ਪਤਾ ਪਾਈ ਜਾਂਦੇ ਲੋਕੀ ਵੀਡੀਓ ਹਾਂ ਵੀਡੀਓ ਕੋਈ ਲਾਈ ਜਾਂਦੇ, ਕੋਈ ਫੋਨ ਲਾਇਆ ਮਗਰ ਪਾਰਟੀ ਚੱਲੀ ਜਾਂਦੀ ਹੈ, ਕੀ ਤਾਂ ਪਤਾ ਨਹੀਂ ਕਿਤੇ ਮਾਲਕ ਜਾਣਦਾ, ਪਤਾ ਨਹੀਂ ਜੀ ਸਾਨੂੰ, ਰੱਬ ਨੂੰ ਪਤਾ ਜਾਂ ਮੁੰਡੇ ਨੂੰ ਪਤਾ ਗਾ ਜੀ।
ਲਾਉਂਦੇ ਜਦੋਂ ਕੋਈ
ਵਿਚਾਰਾ ਮਰਨ ਵਾਲਾ ਤਾਂ ਮਰ ਗਿਆ, ਸਾਡੇ ਰੋਲ ਗਿਆ ਸਰ।
ਪਰ ਪੁੱਤ ਦਾ
ਕੀ ਮੰਗ ਕੀ ਕਰਦੇ ਹੋ ਤੁਸੀਂ?
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਕਿਸੇ ਨੂੰ ਇਨਸਾ- ਇਨਸਾਫ ਮਿਲਣਾ ਚਾਹੀਦਾ ਜੀ, ਮੇਰੇ ਬੇਟੇ ਦੀ ਕੱਲ ਬੁਲਾ ਕਰਿਆ ਜੀ।
ਕੋਈ ਰੋਕ ਗੱਲ।